ਇੱਕ ਘਰ ਦੇ ਨਾਲ ਬੰਦਾ ਆਪਣੀ ਮਤਲਬ ਪੈਦਾਇਸ਼ ਦੇ ਨਾਲ ਜਾਂ ਲਾ ਲਓ ਜਿੱਦਾਂ ਆਪਣੇ ਬਚਪਨ ਦੇ ਨਾਲ ਬੰਦਾ ਜੁੜਿਆ ਰਹਿੰਦਾ ਹੈ ਨਾ।
ਤੁਸੀਂ ਬਚਪਨ 'ਚ ਇਹ ਸਾਰਾ ਕੁਝ ਦੇਖਿਆ ਤੁਹਾਡੇ
ਹਾਂਜੀ, ਹਾਂ।
ਪਸ਼ੂਆਂ ਦੇ ਤੁਸੀਂ ਨੌਲੇਜ ਰੱਖਦੇ ਹੋ ਸਾਰੀ?
ਹਾਂਜੀ ਹਾਂਜੀ।
ਤੇ
ਮੇਰੀ ਜੀ 12 ਸਾਲ।
12 ਸਾਲ ਉਮਰ ਆ ਤੇ ਇਹਦੇ ਡੈਡੀ ਨੇ,
ਹਾਂਜੀ, ਇਹ ਤਾਇਆ ਜੀ, ਉਹ ਮੇਰੇ ਡੈਡੀ।
ਡੈਡੀ ਤੇ ਤਾਇਆ ਜੀ ਆਪਣੀ ਫੈਮਿਲੀ ਦੇ ਨਾਲ ਆਪਣਾ ਜੋ ਸਾਡਾ ਜੱਦੀ ਕਿੱਤਾ ਦਾਦਿਆਂ ਪੜਦਾਦਿਆਂ ਤੋਂ ਪਸ਼ੂ ਪਾਲਣ ਦਾ, ਉਹਦੇ ਨਾਲ ਜੁੜਿਆ ਹੋਇਆ ਇੱਕ ਨੌਜਵਾਨ। ਤੇ ਕੀ ਸੁਨੇਹਾ ਦੇਣਾ ਚਾਹੁੰਦਾ ਆਪਦੇ ਨੌਜਵਾਨਾਂ ਨੂੰ?
ਜੀ, ਤੁਸੀਂ ਇਹਨਾਂ ਦਾ ਕੰਮ ਕਰਿਆ ਕਰੋ।
ਕੀ ਨਾਮ ਰੱਖਿਆ ਇਹਦਾ?
ਇਹਦਾ ਨਾਮ
ਹੈ
ਚਮੇਲੀ।
ਚਮੇਲੀ। ਕਿੰਨਾ ਦੁੱਧ ਦਿੰਦੀ ਆ ਪੁੱਤ ਇਹ?
ਦੁੱਧ ਜੀ ਹਜੇ ਸੂਣ ਵਾਲੀ ਆ, ਬੱਚਾ ਹੋਣ ਵਾਲਾ ਜੀ।
ਬੱਚਾ ਹੋਣ ਵਾਲਾ। ਠੀਕ ਆ। ਤੇ ਹੋਰ ਕਿੰਨੀਆਂ ਗਾਵਾਂ ਰੱਖੀਆਂ ਹੋਈਆਂ ਨੇ
ਹੋਰ ਹੈਗੀਆਂ ਨੇ ਜੀ ਪਿੰਡ 6-7 ਹੈਗੀਆਂ ਨੇ ਜੀ।
ਪਿੰਡ? ਅੱਛਾ, ਇਹ ਕਿੰਨਾ ਦੁੱਧ ਦੇ ਦਿੰਦੀ ਆ ਜਦੋਂ ਪਹਿਲਾਂ ਚੋਂਦੇ ਸੀ?
ਆਹ 15-16 ਕਿੱਲੋ ਹੋਏ।
ਧਾਰ ਧੂਰ ਕੱਢ ਲੈਣਾ ਤੂੰ? ਉਹ ਵੈਰੀ ਗੁੱਡ। ਕੀ ਨਾਮ ਆ ਜੀ ਤੁਹਾਡਾ?
ਤਲਵਿੰਦਰ ਸਿੰਘ ਜੀ।
ਤਲਵਿੰਦਰ ਸਿੰਘ ਜੀ। ਤੇ ਜਿਸ ਤਰ੍ਹਾਂ ਬੱਚਿਆਂ ਨੂੰ ਤੁਸੀਂ ਨਾਲ ਜੋੜ ਕੇ ਰੱਖਦੇ ਹੋ, ਬਹੁਤ ਸ਼ਲਾਘਾਯੋਗ ਉਪਰਾਲਾ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਆ ਫਿਰ ਗਾਵਾਂ, ਕੀ ਕੀ ਰੇਟ ਦਾ ਅੱਜ ਮੰਡੀ ਦਾ, ਕੀ ਭਾਅ ਕਿਵੇਂ ਆ?
ਗਾਵਾਂ ਠੀਕ ਆ ਜੀ, ਐਤਕੀ ਅੱਜ ਮੰਦਾ ਜਿਹਾ ਹੀ ਆ ਥੋੜਾ ਜਿਹਾ।
ਮੰਦਾ ਜਿਹਾ।
ਹਾਂਜੀ।
ਤੁਸੀਂ ਲੈ ਕੇ ਚੱਲੇ ਹੋ ਕਿ ਲੈ ਕੇ ਆਏ ਹੋ?
ਨਾ ਜੀ, ਆਪਾਂ ਤਾਂ ਵੇਚਣ ਖਾਤਰ ਆਏ ਸੀ।
ਕੀ ਮੰਨ ਲਓ ਕਿ ਬਾਜ਼ਾਰ 50,000 ਆ।
50,000 ਲੱਗਦਾ ਜੀ ਇਹਦੇ ਤੇ।
ਕਿੰਨੀ ਮੰਗ ਕਰਦੇ ਹੋ ਤੁਸੀਂ?
ਅਸੀਂ 76 ਮੰਗਦੇ ਸੀਗੇ ਜੀ।
70 ਮੰਗਦੇ ਆ। ਤੇ ਹੋਰ ਵੀ ਜੇ ਕੋਈ ਨਾ ਵੀਰ ਉਹਨਾਂ ਦੀ ਗੱਲ ਬਣੀ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਨਾਲ, ਡੇਹਲੋਂ ਤੋਂ ਨੇ ਇਹ।
ਹਾਂਜੀ ਹਾਂਜੀ ਹਾਂਜੀ।
ਤੇ 70 ਮੰਗ ਕਰਦੇ ਹੋ, ਫੇਰ ਵੀ ਮਾਣ ਤਾਣ ਕਰ ਦੋਗੇ?
ਕਰ ਦਾਂਗੇ ਜੀ, ਕਰ ਦਾਂਗੇ।
ਤੇ ਕਿੰਨਾ ਦੁੱਧ ਦਿੰਦੀ ਹੈ ਇਹ ਸੂਏ ਤੋਂ?
ਦੁੱਧ 16-17 ਲੀਟਰ ਹੈਗਾ ਜੀ।
16-17 ਲੀਟਰ। ਆਪਦਾ ਨੰਬਰ ਬੋਲ ਦਿਓ ਜੇ ਕਿਸੇ ਨੇ ਸੰਪਰਕ ਕਰਨਾ ਹੋਊ ਜਾਂ ਫੇਰ ਵੀ ਤੁਸੀਂ ਦੇਣਾ ਚਾਹੁੰਦੇ ਹੋ।
ਹਾਂਜੀ। 9781742159।
ਠੀਕ ਹੈ ਜੀ। ਵੀ ਤੁਸੀਂ ਅੱਜ ਮੰਡੀ 'ਚ ਆਏ ਹੋ ਤੇ ਕੀ ਤੁਸੀਂ ਪਸ਼ੂ ਪਾਲਣ ਦੇ ਵਿੱਚ
ਹਾਂਜੀ, ਹਾਂਜੀ। ਹਾਂਜੀ, ਇੰਟਰਸਟ ਰੱਖਦੀ ਹਾਂ ਕਿਉਂਕਿ ਅੱਜ ਕੱਲ੍ਹ ਬਹੁਤ ਤੁਹਾਨੂੰ ਪਤਾ ਕਿ ਲੋਕੀ ਇਸ ਚੀਜ਼ ਤੋਂ ਪਿੱਛੇ ਜਾ ਰਹੇ ਹੈ ਨਾ। ਇਹਦਾ ਵਿੱਚ ਜ਼ਰੂਰੀ ਆ ਕਿ ਆਪਾਂ ਮਤਲਬ ਦੇਖੀਏ ਕਿ ਆਪਣੇ ਘਰ ਸੰਭਾਲਣ ਲਈ ਲੋਕੀ ਅੱਜ ਕੱਲ੍ਹ ਤੁਹਾਨੂੰ ਪਤਾ ਮਤਲਬ ਫੇਕ ਚੀਜ਼ਾਂ ਹਰ ਚੀਜ਼ ਫੇਕ ਹੋ ਗਈ ਹੈ। ਜੋ ਆਪਾਂ ਨੈਚੁਰਲ ਚੀਜ਼ ਦੇਖਦੇ ਹਾਂ ਨਾ, ਘਰ 'ਚ ਪਸ਼ੂ ਜ਼ਰੂਰੀ ਹੁੰਦੇ ਸੀ, ਹੁਣ ਉਹ ਚੀਜ਼ਾਂ ਹੈ ਨਹੀਂ ਗੀਆਂ, ਹੁਣ ਉਹ ਚੀਜ਼ਾਂ ਖਤਮ ਹੋ ਚੁੱਕੀਆਂ। ਮੈਂ ਵੀ ਇਹੀ ਚੀਜ਼ ਦੇ ਨਾਲ ਜੁੜੀ ਹੋਈ ਹਾਂ ਕਿ ਚਲੋ ਇਹ ਸਾਡਾ ਸਾਥ ਦਿੰਦੇ ਆ ਹੈ ਨਾ, ਮਤਲਬ ਇਹਨਾਂ ਦਾ ਵਪਾਰ ਵੀ ਚਲੋ ਵਧੀਆ ਆ, ਚਲੋ ਘਰ ਰੱਖਣੇ ਵੀ ਵਧੀਆ, ਇਸ ਕਰਕੇ ਅਸੀਂ ਜ਼ਰੂਰ ਇੱਥੇ ਆਉਂਦੇ ਜਾਂਦੇ ਰਹਿੰਦੇ ਹਾਂ।
ਕਿਵੇਂ ਲੱਗਦਾ ਤੁਹਾਨੂੰ ਇੱਥੇ ਆ ਕੇ ਗੋਹਾ ਫਿਰਦਾ? ਤੁਸੀਂ ਵਧੀਆ,
ਵਧੀਆ ਲੱਗਦਾ, ਇੱਕ ਘਰ ਦੇ ਨਾਲ ਬੰਦਾ ਆਪਣੀ ਮਤਲਬ ਪੈਦਾਇਸ਼ ਦੇ ਨਾਲ ਜਾਂ ਲਾ ਲਓ ਜਿੱਦਾਂ ਆਪਣੇ ਬਚਪਨ ਦੇ ਨਾਲ ਬੰਦਾ ਜੁੜਿਆ ਰਹਿੰਦਾ ਹੈ ਨਾ।
ਤੁਸੀਂ ਬਚਪਨ 'ਚ ਇਹ ਸਾਰਾ ਕੁਝ ਦੇਖਿਆ, ਤੁਹਾਡੇ ਘਰ 'ਚ ਰੱਖੇ ਹੋਏ ਸੀ ਡੰਗਰ, ਇਸ ਲਈ ਤੁਹਾਨੂੰ ਹੁਣ ਵੀ ਮੋਹ ਆ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਹਾਂਜੀ, ਬਹੁਤ ਰੱਖੇ ਹੋਏ।
ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਹਾਂਜੀ। ਉਹਨਾਂ ਨੂੰ ਜ਼ਰੂਰ ਇੱਥੇ ਆਉਣਾ ਚਾਹੀਦਾ, ਇੱਕ ਵਾਰ ਦੇਖਣਾ ਚਾਹੀਦਾ ਹੈ ਨਾ ਕਿ ਮਤਲਬ ਹਾਂ, ਕੰਮ ਕਰਨਾ ਚਾਹੀਦਾ ਹੈ ਕਿਉਂਕਿ ਹੱਥੀਂ ਕਿਰਤ ਕਰਨੀ ਤਾਂ ਚਲੋ ਆਪਾਂ ਨੂੰ ਧੰਨ ਗੁਰੂ ਨਾਨਕ ਮਹਾਰਾਜ ਵੀ ਕਹਿ ਕੇ ਵੀ ਹੱਥੀਂ ਕਿਰਤ ਕਰੋ।
ਵੀ ਕੰਮ ਕਰਨ ਵੀ ਡੰਗਰ ਰੱਖਣੇ ਚਾਹੀਦੇ ਆ।
ਹੈ ਨਾ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ, ਨੌਜਵਾਨ ਪੀੜ੍ਹੀ ਨੂੰ ਵੀ ਕਿ ਤੁਸੀਂ ਜ਼ਰੂਰ ਇੱਕ ਵਾਰ ਆਇਆ ਕਰੋ ਆ, ਜ਼ਰੂਰ ਇੱਥੇ ਆ ਕੇ ਦੇਖੋ ਵੀ ਕਿਵੇਂ ਕਿਵੇਂ ਦਾ ਢੰਗ ਆ, ਕਿਵੇਂ ਦੇ ਲੋਕ।
ਦੁੱਧ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੈਸਮੀਨ ਮਹੰਤ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਆਈ ਬਡਾਲੇ ਤੋਂ, ਬਡਾਲਾ ਆ, ਤਲਵਣ ਸਾਈਡ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕੀ ਲੈ ਕੇ ਜਾਣਾ ਅੱਜ?
ਅੱਜ ਅਸੀਂ ਬੈੜੀ ਲੈ ਕੇ ਜਾਵਾਂਗੇ ਇੱਥੋਂ।
ਕਿੰਨੇ ਮੁੱਲ ਤੱਕ?
ਦੇਖੋ, ਹਾਲੇ ਉਹ ਰੇਟ ਨਹੀਂ ਹੋਇਆ।
ਜਿਹੜੇ ਭਾਅ ਵਾਲੀ ਕੋਈ ਮਿਲ ਗਈ ਵਧੀਆ ਰੇਟ ਵਾਲੀ, ਉਹ ਲੈ।
ਭਾਅ ਨੂੰ ਵਧੀਆ ਮਿਲ ਗਈ ਤੇ ਜ਼ਰੂਰ ਲੈ ਕੇ ਜਾਵਾਂਗੇ।
ਤੁਸੀਂ ਘਰ ਲਈ ਲੈ ਕੇ ਜਾਣੀ ਆ ਜਾਂ ਵਪਾਰ ਕਰਦੇ ਹੋ?
ਵਪਾਰ ਵੀ ਕਰਦੇ ਆ, ਘਰ ਲਈ ਵੀ ਲੈ ਜਾਈਦੀ ਹੈ, ਦੋਨੇ ਹੀ।
ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਆਪਣੇ
ਵੀਰੇ ਦੋ ਬੱਚੀ ਸੂਈ ਹੋਈ ਹੈ ਰਾਤ ਦੀ, ਮਗਰ ਬੱਚੀ ਹੈ ਜੀ ਇਹਦੇ, ਸਾਊ ਠੰਡੀ ਹੈ ਵੀਰੇ।
ਹੂੰ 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 ਹੂੰ।
ਇਹ ਤਾਂ ਦੇ ਦਾਂਗੇ ਵੀਰੇ 40,000 ਦੀ ਸਿਰਫ।
ਅਗਲੀ।
ਤੇ ਉਹ ਬੱਚੀ ਜਰਸੀ ਬੱਚੀ ਰਾਤ ਦੀ ਸੂਈ ਹੋਈ ਹੈ ਵੀਰੇ, ਉਹਦੀ ਮਗਰ ਵੀ ਬੱਚੀ ਆ, ਬਹੁਤ ਚੰਗੀ ਸਾਊ ਠੰਡੀ ਆ, ਉਹ ਦੇ ਦਾਂਗੇ ਵੀਰੇ ਸਿਰਫ 45,000 ਦੀ ਜੀ।
ਹੂੰ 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 ਹੂੰ
ਬਹੁਤ ਚੰਗਾ ਥਣ ਲੇਵਾ ਲੱਗਿਆ ਹੋਇਆ, ਸਾਊ ਸੀਲਾ ਕਰਮ ਵਾਲੀ, ਜਿਵੇਂ ਮਰਜ਼ੀ ਕੋਈ ਅਗਲਾ ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲਓ ਚਾਹੇ ਬੱਚੀ ਦੇ, ਸਾਊ ਠੰਡੀ ਬਹੁਤ ਹੈ ਵੀਰੇ।
ਹੂੰ ਹੂੰ।
45,000 ਚ ਛੋੜ ਛੂਟ ਕਰ ਦਾਂਗੇ ਵੱਡੇ ਵੀਰੇ।
ਆ ਇਹ ਵਾਲੀ
ਆਹ ਡੱਬੀ ਬੱਚੀ ਨੂੰ ਵੀਰੇ ਸੂਈ ਨੂੰ ਹੋ ਗਿਆ 2-3 ਦਿਨ, ਤੇ ਮੰਨ ਕੇ ਚੱਲੋ ਇਹ ਥੱਲੇ 16-17 ਕਿਲੋ ਦੁੱਧ ਤਿਆਰ ਹੋਊਗਾ।
ਹੂੰ।
ਇਹ ਵੀਰੇ ਦੇ ਦਾਂਗੇ 65,000 ਦੀ।
ਨੰਬਰ ਬੋਲ ਦਿਓ, ਜਿਹਨੇ ਵੀ ਸੰਪਰਕ ਕਰਨਾ ਤੁਹਾਡੇ ਨਾਲ ਕਰ ਲੇਗਾ। ਵਿਕ ਗਈਆਂ ਠੀਕ ਆ, ਨਾ ਵਿਕੀਆਂ।
ਨੰਬਰ ਵੀਰੇ 62392 ਜੀ 884।
ਇੱਕ ਵਾਰ ਫੇਰ ਬੋਲ ਦਿਓ।
62392 ਜੀ 88445।
ਕਿੰਨੀਆਂ ਗਾਵਾਂ ਨੇ, ਸਾਰਾ ਕੁਝ ਦੱਸ ਦਿਓ।
ਇਸ ਟਾਈਮ ਆਪਣੇ ਕੋਲ 4 ਗਾਵਾਂ ਨੇ ਵੀਰੇ, 3 ਗਾਵਾਂ ਆਪਾਂ ਸੇਲ ਕਰਤੀ।
ਕਿੰਨਾ ਕਿੰਨਾ ਦੁੱਧ ਦਿੰਦੀਆਂ ਨੇ?
ਇਹ ਤਾਂ ਵੀਰੇ ਦੋ ਤਿੰਨ ਤਾਂ ਦੋ ਤਾਂ ਬੌਲੇ ਚ ਨੇ, ਮੰਨ ਕੇ ਚਲੋ ਉਹ ਬੱਚੀ ਥੱਲੇ 15-16 ਕਿਲੋ ਤਿਆਰ।
ਕਿੰਨੀ ਕਿੰਨੀ ਬੋਲੀ ਨਿਕਲ ਆਉਂਦੀ ਆ?
ਇਹ ਤਾਂ ਰਾਤ ਦੀਆਂ ਸੂਈਆਂ ਨੇ ਵੀਰੇ, ਇਹ ਤਾਂ ਮੰਨ ਲਓ ਬੱਚੇ ਚੰਗਾ ਕੀ ਪਾਈਆਂ ਹੋਈਆਂ ਨੇ।
ਠੀਕ ਹੈ ਜੀ।